ਬਠਿੰਡਾ ਦੇ ਵਿੱਚ ਮੇਲਾ ਜਾਗਦੀ ਜੁਗਨੂ ਦਾ ਲਗਾਇਆ ਗਿਆ, ਜੋ ਕਿ ਇਸ ਮੇਲੇ ਨੂੰ ਲੋਕ ਪੰਜਾਬ, ਹਰਿਆਣਾ, ਰਾਜਸਥਾਨ ਅਤੇ ਵੱਖ-ਵੱਖ ਸਟੇਟਾਂ ਤੋਂ ਦੇਖਣ ਦੇ ਲਈ ਪਹੁੰਚ ਰਹੇ ਨੇ। ਇਹ ਬਠਿੰਡਾ ਦੇ ਵਿੱਚ ਤੀਸਰਾ ਮੇਲਾ ਹੈ ਜੋ ਪ੍ਰਬੰਧਕ ਕਮੇਟੀ ਦੇ ਵੱਲੋਂ ਆਯੋਜਿਤ ਕੀਤਾ ਗਿਆ। ਦੱਸਦੇ ਕਿ ਇਹ ਮੇਲਾ ਪੰਜਾਬ ਅਤੇ ਪੰਜਾਬੀਅਤ ਵਿਰਸੇ ਤੇ ਆਧਾਰਿਤ ਹੈ ਤੇ ਇਸ ਮੇਲੇ ਦੇ ਵਿੱਚ ਕਿਸਾਨ ਖਾਣ ਪੀਣ ਵਾਲੇ ਪਦਾਰਥ ਦੀ ਖੇਤੀ ਕਰਕੇ ਖੁਦ ਬਣਾਉਂਦੇ ਨੇ ਅਤੇ ਖੁਦ ਹੀ ਇਹਨਾਂ ਨੂੰ ਵੇਚਦੇ ਨੇ ਤੇ ਕਾਫੀ ਕਿਸਾਨਾਂ ਦੇ ਹੱਥੀਂ ਬਣੀਆਂ ਹੋਈਆਂ ਚੀਜ਼ਾਂ ਨੇ ਜੋ ਕਿ ਖਾਣ ਪੀਣ ਵਾਲੇ ਪਦਾਰਥਾਂ ਦੀਆਂ ਸਟਾਲਾਂ ਲੱਗੀਆਂ ਹੋਈਆਂ ਨੇ ਅਤੇ ਨਾਲ ਹੀ ਸਰਦਾਰੀ ਨੂੰ ਕਾਇਮ ਰੱਖਣ ਦੇ ਲਈ ਦਸਤਾਰ ਬੰਨ੍ਹਣਾ ਤੇ ਸਿੱਖਣ ਦੇ ਲਈ ਵੀ ਸਟਾਲ ਲਗਾਈ ਗਈ ਹੈ।
ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਰਿੰਕੀ ਮਹੰਤ, ਮੈਂ ਰਾਮਾ ਮੰਡੀ ਤੋਂ ਆਈ ਹਾਂ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦੀ ਹਾਂ, ਬਹੁਤ ਸੋਹਣਾ ਸਾਡੇ ਬਠਿੰਡੇ ਵਿੱਚ ਮੇਲਾ ਲੱਗਿਆ। ਰੱਬ ਇਹਨਾਂ ਨੂੰ ਰਾਜੀ ਰੱਖੇ, ਜਿਹਨੇ ਮੇਲਾ ਲਵਾਇਆ ਉਹਨੂੰ ਵੀ ਰੱਬ ਰਾਜੀ ਰੱਖੇ।
ਤੰਦਰੁਸਤੀਆਂ ਤੇ ਖੈਰਾਂ ਮਹਿਰਾਂ ਹੋਣ।
ਸਾਡਾ ਪੰਜਾਬ ਫੇਰ ਤੋਂ ਵਾਪਸ ਮੁੜਿਆ ਆਵੇ।
ਪੰਜਾਬ ਦੀ ਗੱਲ ਕੀਤੀ ਹੈ ਤੁਸੀਂ, ਲੋਕ ਭੁੱਲਦੇ ਜਾ ਰਹੇ ਨੇ ਪੁਰਾਣੇ ਕਲਚਰ ਨੂੰ।
ਹਾਂਜੀ, ਭੁੱਲਦੇ ਜਾਂਦੇ ਨੇ, ਨਸ਼ਿਆਂ ਦੇ ਵਿੱਚ ਦੁਨੀਆ ਵੜ ਚੱਲੀ ਆ। ਅਸੀਂ ਅਕਾਲ ਪੁਰਖ ਵਾਹਿਗੁਰੂ ਨੂੰ ਅਪੀਲ ਕਰਦੀ ਹਾਂ ਕਿ ਦਾਤਾ ਜਿੱਥੇ ਵੀ ਸਾਡੀ ਸੁਣਦਾ ਹੈ, ਪੰਜਾਬ ਸਾਡਾ ਵਾਪਸ ਆਏ, ਲਹਿੰਦਾ ਪੰਜਾਬ ਫਿਰ ਤੋਂ ਵਾਪਸ।
ਹਾਂ, ਰੱਬ ਰਾਜ ਰੱਖੇ, ਤੰਦਰੁਸਤੀਆਂ ਖੈਰਾਂ ਮਹਿਰਾਂ ਹੋਣ, ਜਿੰਦੇ ਵਸਦੇ ਰਹੇ ਪੰਜਾਬ ਵਾਲੇ ਭਾਈ।
ਰੱਬ ਰਾਜੀ ਰੱਖੇ ਸਭ ਨੂੰ, ਖੈਰਾਂ ਮਹਿਰਾ ਹੋਣ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ?
ਮੱਝਾਂ ਦੇ ਮੂਹਰੇ ਇੱਕ ਕੱਪ ਕੁਤਰ ਕੇ ਸੁੱਟਦੇ ਹੋ ਤੇ ਸੰਗਲ ਲਾ ਦਿਓ, ਦੇਖ ਲਓ ਕਿਹੜਾ ਖਾਂਦਾ।
ਮੇਲਾ ਲੱਗਿਆ ਹੈਗਾ, ਮੇਲਾ ਕਿੰਨ ਕਿੰਨਵਾਂ ਮੇਲਾ ਇਹ ਤੇ ਕੀ ਨਾਮ ਕੀ ਹੈ ਮੇਲੇ ਦਾ?
ਜਦੋਂ ਬੰਨ ਕੇ ਖੋਲੀ ਤੇ ਥੋੜੀ ਜਿਹੀ ਪੈਦੀ ਕਰਤੀ, ਉਹਨੂੰ ਤਾਂ ਭੁੱਖੇ ਨੂੰ ਤਾਂ ਖਾਣਾ ਹੀ ਪਊ।
ਮੇਲੇ ਦਾ ਨਾਮ ਹੈ ਜੀ ਮੇਲਾ ਜਾਗਦੇ ਜੁਗਨੂਆਂ ਦਾ, ਔਰ ਬਠਿੰਡਾ ਦੇ ਵਿੱਚ ਤੀਜਾ ਮੇਲਾ, ਜੇ ਗਿਣਤੀ ਪੱਖੋਂ ਵੇਖਿਆ ਜਾਵੇ ਤਾਂ ਇਹ ਚੌਥਾ ਮੇਲਾ ਹੈ।
ਗਾਈਆਂ ਸਾਡੀਆਂ ਲਿਫਾਫੇ ਖਾਂਦੀਆਂ ਤਾਂ ਫਿਰ ਮੱਝਾਂ ਲੱਸੀ ਕਿਉਂ ਨਹੀਂ ਖਾਂਦੀ? ਸਾਡਾ ਸਾਹਿਬ, ਇੱਕ ਨਾ ਸਾਡੇ ਇੱਥੇ ਵੀ ਹੁੰਦਾ ਪਿੰਡਾਂ ਦੇ ਵਿੱਚ ਵੀ ਮਾਂ ਨੂੰ ਆਦਤ ਕਹੇ ਇੱਕ ਸੇਬ ਦਾ ਪੁੱਤ ਟਾਹਲੀ ਵਾਲੇ ਸੇਬ ਜਾਇਆ ਜਾਂ ਕਿੱਕਰ ਵਾਲੇ ਸੇਬ ਜਾਇਆ ਜਾਏ, ਤਾਂ ਉਹ ਜਿਹੜੇ ਨਾਮ ਇਹ ਸਾਡੇ ਰਾਮ ਦਾ ਕਿੱਕਰ ਵਾਲਾ ਸੇਬ, ਟਾਹਲੀ ਵਾਲਾ ਸੇਬ, ਉਹ ਵੀ ਸਾਡੇ ਮਨਾਂ ਸਮਝ ਹੀ ਨਹੀਂ ਇਹ ਸਾਰਾ ਕੁਝ ਸਾਰਾ ਮਤਲਬ ਕਿ ਗਵਾਚ ਗਿਆ।
ਇੱਕ ਮੇਲਾ ਅਸੀਂ ਬਰਨਾਲਾ ਦੇ ਵਿੱਚ ਆਰਗੇਨਾਈਜ਼ ਕੀਤਾ ਸੀ ਔਰ ਇਹ ਜਿਹੜਾ ਹੈਗਾ ਇੱਥੇ ਤੀਜਾ ਮੇਲਾ ਹੈਗਾ। ਇਹ ਪੰਜ ਦਸੰਬਰ ਤੋਂ ਚੱਲਿਆ ਤੇ ਅੱਠ ਦਸੰਬਰ ਕੱਲ ਐਤਵਾਰ ਤੱਕ ਇਹ ਚੱਲਦਾ ਰਹੇਗਾ। ਔਰ ਤੁਸੀਂ ਮੇਲੇ ਦੇ ਵਿੱਚ ਤੁਸੀਂ ਦੇਖ ਰਹੇ ਹੋ ਸਾਰਾ ਸਾਰਾ ਸਾਰੇ ਦਾ ਸਾਰੇ ਮੇਲੇ ਦਾ ਜਿਹੜਾ ਕਨਸੈਪਟ ਹੈ ਕਿ ਸਾਡਾ ਦੇਸ਼ ਪੁਸਤਕ ਸੱਭਿਆਚਾਰ ਅਤੇ ਖੇਤੀ ਉਦਮੀਆਂ ਨੂੰ ਉਤਸ਼ਾਹਿਤ ਕਰਨਾ, ਧਰਤੀ ਪਾਣੀ ਪੌਣ ਬਚਾਈਏ, ਪੁਸ਼ਤਾਂ ਖਾਤਰ ਧਰਮ ਨਿਭਾਈਏ, ਸਾਡਾ ਸਲੋਗਨ ਹੈ।
ਸਾਨੂੰ ਘਰਾਂ ਦੇ ਵਿੱਚ ਟਾਹਲੀਆਂ, ਨਿੰਮਾਂ, ਕਿੱਕਰਾਂ ਦੇ ਪੱਤੇ ਤੰਗ ਕਰ ਕਰਦੇ ਕਿਉਂਕਿ ਸਾਡੇ ਘਰ ਖੇਤਾਂ ਦੇ ਵਿੱਚ ਸਾਡੀ ਜੀਰੀ ਹੈ ਜਿਹੜੀ, ਉਹਨੇ ਸਾਡਾ ਸਾਰਾ ਕੁਝ ਪਤਾ ਹੀ ਨਹੀਂ ਲੱਗਿਆ।
ਔਰ ਮੇਲੇ ਦਾ ਕਨਸੈਪਟ ਇੱਕ ਇਹ ਵੀ ਹੈ ਕਿ ਜਿਹੜਾ ਬੰਦਾ ਇੱਥੇ ਆ ਰਿਹਾ ਉਹ ਪਰਿਵਾਰ ਨਾਲ ਆਵੇ ਔਰ ਆ ਕੇ ਕਹੇ ਸਾਡਾ ਮੇਲਾ ਹੈ। ਅਸੀਂ ਸਿਰਫ ਪ੍ਰਬੰਧਕ ਹਾਂ, ਅਸੀਂ ਪ੍ਰਬੰਧ ਕਰ ਸਕਦੇ ਹਾਂ, ਪਰ ਇਹ ਜਿਹੜਾ ਮੇਲਾ ਹੈਗਾ ਇਹ ਸਾਰੇ ਲੋਕਾਂ ਦਾ ਮੇਲਾ ਹੈ।
ਅੱਜ ਤੱਕ ਇਹ ਜਨਮ ਹੋਇਆ, ਅੱਜ ਇਹ ਹੈ ਕਿ ਛਾਵੇਂ ਬੈਠੇ ਤੇ
ਸਾਨੂੰ ਲੋੜ ਹੈ, ਜੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਤੰਦਰੁਸਤ ਜ਼ਿੰਦਗੀ ਜਿਈਏ, ਅਸੀਂ ਖੁਸ਼ਹਾਲ ਜ਼ਿੰਦਗੀ ਜਿਈਏ, ਤਾਂ ਇੱਕ ਵਾਰ ਮੇਲੇ ਨੂੰ ਜ਼ਰੂਰ ਆ ਕੇ ਵਿਜ਼ਿਟ ਕਰੋ ਔਰ ਕਨਸੈਪਟ ਜਿਹੜੇ ਅਸੀਂ ਰੱਖੇ ਆ ਉਹਨਾਂ ਨੂੰ ਉਹਨਾਂ ਨੂੰ ਆ ਕੇ ਦੇਖੋ।
ਅੱਗੇ ਖੇਤਾਂ ਦੇ ਵਿੱਚ ਮੋਹਰੇ ਕੱਟੀ ਜਾਂਦੇ ਚਾਦਰੇ ਵਿਛਾ ਕੇ ਭੂਰੀਆਂ ਚਿੱਟੀਆਂ ਵੀ ਹੁੰਦੀਆਂ ਸੀ।
ਅਸੀਂ ਘਰਾਂ ਦੇ ਵਿੱਚ ਜਿਹੜੀਆਂ ਚੀਜ਼ਾਂ ਖਾ ਰਹੇ ਹਾਂ ਉਹ ਸ਼ੁੱਧ ਨਹੀਂ ਹਨ।
ਤੇ ਭੂਰੀਆਂ ਚਿੱਟੀਆਂ ਦਾ ਜਿਹੜਾ ਇਹ ਤਾਂ ਜਦੋਂ ਦੇ ਵੱਧ ਵੱਧ
ਦੂਜਾ, ਜਿਹੜੀਆਂ ਹੈਗੀਆਂ ਵੱਡੀਆਂ ਕੰਪਨੀਆਂ ਦੇ ਮਾਰਕੇ ਲੱਗੇ ਹੋਏ ਨੇ ਜਾਂ ਉਹ ਬਹੁਤ ਮਹਿੰਗੀਆਂ ਨੇ, ਜੇ ਸ਼ੁੱਧ ਹੈਗੀਆਂ ਨੇ ਮਿਲਦੀਆਂ ਨੇ, ਤਾਂ ਇਹ ਇੱਥੇ ਸ਼ੁੱਧ ਵੀ ਨੇ, ਚੰਗੀਆਂ ਚੀਜ਼ਾਂ ਨੇ ਔਰ ਸਸਤੀਆਂ ਵੀ ਚੀਜ਼ਾਂ ਨੇ, ਔਰ ਉਹਨਾਂ ਦੇ ਤੁਸੀਂ ਸੰਪਰਕ ਲੈ ਕੇ ਉਹਨਾਂ ਲੋਕਾਂ ਤੋਂ ਡਾਇਰੈਕਟ ਘਰਾਂ ਦੇ ਵਿੱਚ ਮੰਗਵਾ ਸਕਦੇ ਹੋ।
ਜਦੋਂ ਸਾਡੇ ਖੇਤਾਂ 'ਚ ਵੇਲਚਾ ਪਰੌਂਠੇ ਵਾਲੀ ਵੇਲ, ਛੋਟੇ ਵੇਲਾਂ ਵਾਲੀ ਵੇਲ, ਦੋ ਦਿਨ ਰੋਟੀ ਨਹੀਂ ਤੇ ਮੈਂ ਨਿੱਕਾ ਜਿਹਾ ਸੀ ਜਦੋਂ ਟੋਆ ਪੱਟ ਕੇ ਬਾਲੂ ਲੱਦਿਆ ਗਿਆ ਤਾਂ ਮੈਂ ਮੇਰੇ ਦਾਦਾ ਨੇ ਲੱਤਾਂ ਦੇ ਵਿੱਚ ਜਾ ਕੇ ਟੋਆ
ਹਾਂਜੀ, ਅੱਜ ਮੇਲੇ ਤੇ ਪਹੁੰਚੇ ਹੋ, ਕੀ ਕੁਝ ਦੇਖਿਆ ਤੇ ਕਿੰਨੇ ਦਿਨ ਇਹ ਮੇਲਾ ਚੱਲਣਾ, ਕੁਝ ਪਤਾ?
ਮੇਲੇ ਤੇ ਜੀ ਅਸੀਂ ਅਹ, ਜਿੰਨੇ ਜਿਸ ਦਿਨ ਤੋਂ ਸ਼ੁਰੂ ਹੋਇਆ, ਪੰਜ, ਛੇ, ਸੱਤ, ਅੱਠ ਤਰੀਕ ਤੱਕ ਚੱਲਣਾ ਹੈ।
ਜਾਨਵਰ ਦਾ ਬਹੁਤ ਸੀ ਤੇ ਖੇਤ ਦਾ ਪਤਾ ਲੱਗੂਗਾ।
ਅਸੀਂ ਇੱਥੇ ਹੀ ਹੈ, ਨਾਲ ਹੈ ਸਾਰੀ ਟੀਮ ਦੇ, ਐਜ਼ ਏ ਟੀਮ ਮੈਂਬਰ ਕੰਮ ਕਰ ਰਹੇ ਹਾਂ।
ਹੁਣ ਸਾਡਾ ਬਹੁਤ ਬਦਲਾਅ, ਪਹਿਲਾਂ ਟੀਵੀ ਦਾ ਬੰਦਾ
ਤਾਂ ਇਹ ਮੇਲਾ ਜਿਹੜਾ ਹੈਗਾ, ਇਹ ਵਾਕਈ ਮੇਲਾ ਪੰਜਾਬੀ ਵਿਰਾਸਤ ਦੇ ਨਾਲ ਜਿਹੜਾ ਜੁੜਿਆ ਹੋਇਆ ਮੇਲਾ ਹੈ।
ਛੱਡ ਕੇ ਪੜ੍ਹਨਾ ਵੀ ਜਾਂਦੇ ਆਪ ਵੀ ਗਿਆ। ਅਸੀਂ ਘਰ ਦੇ ਵਿੱਚ ਘਰੇ ਆ ਜਾਂਦੇ ਆ, ਘਰੇ ਪਤਾ ਨਹੀਂ ਰਾਤ ਨੂੰ ਪਤਾ ਨਹੀਂ ਬੈੱਡ ਤੇ ਸੌਂਦੇ ਨਹੀਂ ਸੌਂਦੇ।
ਪੰਜਾਬੀ ਖਾਣੇ ਜਿਨ੍ਹਾਂ ਨੂੰ ਲੋਕ ਭੁੱਲ ਚੁੱਕੇ ਆ, ਮਾਲਪੂੜੇ, ਪਿੰਨੀਆਂ, ਭੂਤ ਪਿੰਨੇ, ਮੱਠੀਆਂ, ਠੀਕ ਹੈ, ਸਰੋਂ ਦਾ ਸਾਗ ਤੇ ਬਾਜਰੇ ਵਗੈਰਾ ਦੀ ਜਿਹੜੀ ਹੈਗੀ ਹੈ ਮੋਠਾਂ ਦੀ ਖਿਚੜੀ, ਤਾਂ ਉਹ ਚੀਜ਼ਾਂ ਆਪਣੇ ਘਰਾਂ ਚੋਂ ਖਤਮ ਹੋ ਗਈਆਂ।
ਜਦੋਂ ਆ ਕੇ ਬਹਿ ਜਾਂਦੇ ਆ, ਕੋਈ ਕਿਸੇ ਨਾਲ ਨਹੀਂ। ਟਰਾਲੀ ਸਾਲ ਬਾਅਦ ਜਦੋਂ ਫੇਰ ਫੋਨ ਕਰਦੀ ਆ ਨਾ ਉਦੋਂ ਡੈਡੀ ਨੂੰ ਵਧਾਈਆਂ ਜ਼ਰੂਰ ਆਪ।
ਊੜੇ ਆੜੇ ਨੂੰ ਬੱਚੇ ਭੁੱਲੇ ਹੋਏ ਆ, ਤਾਂ ਪੰਜਾਬੀ ਨਾਲ ਜੁੜਿਆ ਹੋਇਆ ਮੇਲਾ ਹੈ। ਬਹੁਤ ਸੋਹਣਾ ਉਪਰਾਲਾ ਹੈ ਸਾਰੇ ਸੱਜਣਾ ਦਾ, ਦੋਸਤਾਂ ਦਾ। ਔਰ ਸਭ ਤੋਂ ਵੱਡੀ ਗੱਲ ਕਿ ਸ਼ਹਿਰ ਦੇ ਲੋਕਾਂ ਦਾ, ਦੂਰ ਨੇੜੇ ਜ਼ਿਲ੍ਹਿਆਂ ਦਾ, ਮੈਂ ਹੁਣ ਦੇਖਿਆ ਵੀ ਕਈ ਲੋਕ ਬਰਨਾਲੇ ਤੋਂ, ਜੈਤੋ, ਫਰੀਦਕੋਟ ਤੋਂ ਇੱਥੇ ਪਹੁੰਚੇ ਹੋਏ ਆ, ਮਤਲਬ ਕਿ ਦੋ ਸੌ ਸੌ ਦੋ ਸੌ ਕਿਲੋਮੀਟਰ ਤੋਂ ਵੀ ਲੋਕ ਇੱਥੇ ਆਏ ਹੋਏ ਆ। ਉਹਦਾ ਕਾਰਨ ਹੈ ਕਿ ਮੇਲਾ ਇੱਕ ਆਪਣੇ ਆਪ ਦੇ ਵਿੱਚ ਵਿਲੱਖਣ ਹੈ। ਆਮ ਕਰਕੇ ਝੂਲੇ ਹੁੰਦੇ ਆ ਜੀ, ਉਹ ਲੋਕ ਆਪਦਾ Entertainment ਕਰ ਲੈਂਦੇ ਆ, ਪਰੰਤੂ ਜਿਹੜੇ ਇੱਥੇ ਹੈ, ਇੱਥੇ ਮਨੋਰੰਜਨ ਦੇ ਨਾਲ ਨਾਲ ਗਿਆਨ ਹੈ।